ਸਰਿਕ ਇਹ ਲਿਬਰ ਉਹਦੇ ਇਕ ਲੜਾਈ ਝਗੜਾ ਹੋਇਆ ਜੀ ਸਰ ਕੀ ਮਾਮਲਾ ਕੀ ਕਰ ਰਿਹਾ ਕੱਲ ਮਿਤੀ 14 11 24 ਨੂੰ ਰੇਲਵੇ ਰੋਡ ਤੇ ਦੋ ਦੁਕਾਨਦਾਰਾਂ ਦੇ ਵਿੱਚ ਸਾਈਕਲ ਨੂੰ ਲੈ ਕੇ ਟਕਰਾਰ ਹੋ ਗਿਆ ਸੀ ਜਿਹੜਾ ਇੱਕ ਦੁਕਾਨਦਾਰ ਹੈਗਾ ਸੀ ਸੁਰੇਸ਼ ਕੁਮਾਰ ਆ ਇਹਨੇ ਪ੍ਰਮੋਦ ਕੁਮਾਰ ਨਾਲ ਜਿਹੜੀ ਇਹ ਤਾਂ ਕੰਮਕੀ ਕੀਤੀ ਸੀ ਅੱਜ ਪ੍ਰਮੋਦ ਕੁਮਾਰ ਦੇ ਭਾਈ ਰਵਿੰਦਰ ਕੁਮਾਰ ਨੇ ਆਪਣੇ ਬਿਆਨ ਚ ਲਿਖਾਇਆ ਕਿ ਮੇਰੇ ਭਾਈ ਹੈ ਜਿਹੜਾ ਪ੍ਰਮੋਦ ਕੁਮਾਰ ਦੀ ਮੌਤ ਸੁਰੇਸ਼ ਕੁਮਾਰ ਵੱਲੋਂ ਜਿਹੜੀ ਇਹ ਤਾਂ ਕੰਮਕੀ ਕਰਨ ਕਰਕੇ ਹੋਈ ਜਿਸਤੇ ਮੁਕਦਮਾ ਦਰਜ ਦਰਜਿਸਤ ਕਰਕੇ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਜੀ ਸਰ ਸਾਈਕਲ ਕਿਹਦੀ ਸੀ ਕਿਹਨੇ ਲਗਾਈ ਹੋਈ ਸੀ ਇਹ ਸਰ ਸਾਈਕਲ ਜਿਹੜੀ ਸੁਰੇਸ਼ ਕੁਮਾਰ ਦੀ ਸੀ ਤੇ ਇਹ प्रमोद ਕੁਮਾਰ ਦਾ ਜਿਹੜਾ ਗਦਾਮ ਸੀ ਉਹਦੇ ਅੱਗੇ ਖੜਾ ਸੀ ਇਸ ਗੱਲ ਤੋਂ ਲੈ ਕੇ ਸਾਈਕਲ ਖੜਾ ਇਹਨਾਂ ਨਾਲ ਟਕਰਾਅ ਹੋ ਗਿਆ ਹੈ ਤੇ ਸਰ ਮ੍ਰਿਤਕ ਦੀ ਉਮਰ ਕਿੰਨੀ ਕੀ ਹੋਈ ਮੇਰੇ ਤੱਕ ਤੇ ਜਿਹੜੀ ਉਮਰ ਕਰੀਬ 52 53 ਸਾਲ ਆ ਜੀ ਕੀ ਕਾਰਵਾਈ ਕੀਤੀ ਗਈ ਮੁਕਦਮਾ ਦਰਜ ਦਰਜਿਸਤ ਕਰਤਾ ਹੈ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ ਤੇ ਬੱਚੇ ਵਿਦੇਸ਼ ਤੋਂ ਆ ਰਹੇ ਆ ਉਹਨਾਂ ਦੇ ਹੋਂਦ ਤੇ ਕੱਲ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜਿਵੇਂ ਹੀ ਹਲਾਤ ਹੋਣਗੇ ਬੰਦੀ ਕਰ ਰਿਹਾ ਹਾਂ ਮੈਂ ਲੈਂਦੇ ਹੋਏ ਨਹੀਂ ਅਜੇ ਜਿਹੜੀ ਤਲਾਸ਼ ਜਾਰੀ ਹੈ ਦੋਚੀ ਰਵਿੰਦਰ ਕੁਮਾਰ ਜੀ ਮੇਰੇ ਛੋਟੇ ਭਾਈ ਦੀ ਦੁਕਾਨ ਹੈ ਜੀ ਰੇਲਵੇ ਰੋਡ ਤੇ ਉਹਨਾਂ ਦੀ ਦੁਕਾਨ ਦੇ ਨਾਲ ਹੀ ਦੂਜੇ ਕੰਨਾ ਖਟਕੇ ਗੋਦਾਮ ਹੈ ਉਹਨਾਂ ਦਾ ਉਹ ਉੱਥੋਂ ਕਿਸੇ ਗਾਗ ਦਾ ਮਾਲ ਲੋਡ ਕਰਾਉਣ ਵਾਸਤੇ ਉੱਥੇ ਗੱਡੀ ਲਗਾਉਣ ਲੱਗੇ ਸੀ ਉੱਥੇ ਨਾਲ ਇੱਕ ਸਾਈਕਲ ਖੜਾ ਸੀ ਉਹ ਸਾਈਕਲ ਨੂੰ ਸਾਈਡ ਤੇ ਕੀਤਾ ਉਹ ਨਾਲ ਦੇ ਪੜੋਸੀ ਦੁਕਾਨਦਾਰਾਂ ਨੂੰ ਸਾਈਕਲ ਸੀ ਉਹਨੂੰ ਪਤਾ ਨਹੀਂ ਸੀ ਉਹਨੇ ਸਾਈਕਲ ਕਹਿੰਦਾ ਜੀ ਮੇਰਾ ਸਾਈਕਲ ਪਾਸੇ ਕਿਉਂ ਕੀਤਾ ਉਹ ਕਹਿੰਦੇ ਵੀ ਇਸ਼ਾਰਾ ਕੀਤਾ ਵੀ ਤੇਰੀ ਗੱਡੀ ਤੇ ਸਾਡੀ ਗੱਡੀ ਤੇ ਨਾਲ ਸਾਈਕਲ ਨਾਲ ਲੱਗ ਕੇ ਸਾਈਕਲ ਨਾਲ ਡਿੱਗ ਜਾਵੇ ਉਹਨੇ ਹੀ ਤੁਸੀਂ ਮੇਰੇ ਸਾਈਕਲ ਨੂੰ ਹੱਥ ਕਿਵੇਂ ਲਾਇਆ ਤੇ ਉਹਨੇ ਗਾਲੀ ਗਲੋਸ਼ ਕਰਨਾ ਸ਼ੁਰੂ ਕਰ ਦਿੱਤਾ ਇਸ ਤੋਂ ਥੋੜਾ ਝਗੜਾ ਹੋ ਗਿਆ ਕਿ ਉਹਨੇ ਉਹਨਾਂ ਨੂੰ ਪਕੜ ਕੇ ਮਾਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਕਿਹਾ ਵੀ ਤੈਨੂੰ ਪਤਾ ਮੇਰੇ ਸਟੈਂਡ 'ਤੇ ਆਇਆ ਹੋਇਆ ਉਹ ਕਹਿੰਦੇ ਮੈਨੂੰ ਪਤਾ ਤੇ ਰਿਸਟੈਂਟ ਪਿਆ ਲੇਕਿਨ ਅੱਜ ਮੈਂ ਤੇ ਰਿਸਟੈਂਟ ਸਾਰੇ ਕੱਢ ਦੇਣੇ ਆਈ ਮੈਂ ਤੈਨੂੰ ਛੱਡਣਾ ਨਹੀਂ ਉਹ ਨੂੰ ਉਥੇ ਹਿੱਟ ਕਰਦਾ ਰਿਹਾ ਛਾਤੀ ਤੇ ਹਿੱਟ ਕਰਦਾ ਰਿਹਾ ਉਹ ਜਿੰਨਾ ਜਦੋਂ ਬੇਹੋਸ਼ ਹੋ ਕੇ ਛੱਡੇ ਨੇ ਅਸੀਂ ਬੜੀ ਮੁਸ਼ਕਿਲ ਉਹਨਾਂ ਨੇ ਛੁਡਵਾਇਆ ਦੁਕਾਨਦਾਰ ਆਸੇ ਪਾਸੇ ਵਾਲੇ ਆਏ ਉਹਨਾਂ ਛੁਡਵਾਇਆ ਜਦੋਂ ਛੁਡਵਾ ਕੇ ਅਸੀਂ ਚੈੱਕ ਅਪ ਕਰਾਇਆ ਤੇ ਉਹ ਖਤਮ ਹੋ ਚੁੱਕੇ ਸੀ ਉਹ ਡੈੱਡ ਹੋ ਗਏ ਕੌਣ ਸੀ ਦੁਕਾਨਦਾਰ ਜੀ ਉਹ ਸਾਡੇ ਨਾਲ ਦਾ ਦੁਕਾਨਦਾਰ சுரேਸ਼ ਕੁਮਾਰ ਹੈ ਜੀ ਕਰਿਆਨੇ ਦਾ ਕੰਮ ਕਰਦਾ ਰੇਲਵੇ ਰੋਡ ਤੇ ਪੰਜਾਨੇ ਸੱਬੰਦ ਦੇ ਸਾਹਮਣੇ ਕੱਲੀ ਸੀ ਉਹ ਟੂਕ ਨਹੀਂ ਜਾਣੀ ਸੀ ਹਮਲਾ ਕਰਨ ਨੀ ਉਹ ਹਮਲਾ ਕਰਨ ਵਾਲਾ ਕੱਲਾ ਹੀ ਸੀ ਕਿੰਨੀ ਕੁ ਉਮਰ ਸੀ ਤੁਹਾਡੇ ਭਰਾ ਦੇ ਜੀ ਮੇਰੇ ਭਰਾ ਦੀ ਉਮਰ ਹੈ ਜੀ 55 ਸਾਲ ਬ ਕੀ ਬਣ ਕੇ ਜਾ ਰਹੇ ਇਨਸਾਫ ਮਿਲੇ ਜੀ ਉਹਨੂੰ ਸਜ਼ਾ ਮਿਲੇ ਜਿੰਨੇ ਕੋਈ ਕੰਮ ਕੀਤਾ ਗਲਤ ਕੰਮ ਕੀਤਾ ਸਾਡੇ ਪਰਿਵਾਰ ਉਜਾਲੇ ਨੂੰ ਸਜ਼ਾ ਮਿਲੇ